ਉਸ ਸਮੇਂ ਦੇ ਵਿੱਚ ਇੱਥੇ ਰੁੱਖ ਲੱਗੇ ਹੋਏ, ਬਾਗ ਲੱਗੇ ਹੋਏ ਪਟਾਏ ਨੇ ਚੰਦੂ ਮਾਜਰਾ ਸਾਹਿਬ ਵਰਗਿਆਂ ਨੇ। ਜਿਹੜੇ ਵੀਰ ਦਾ ਬਾਗ ਪੱਟਿਆ ਗਿਆ ਸੀ, ਉਹ ਚੰਦੂ ਮਾਜਰੇ ਦਾ ਖਾਸ ਬੰਦਾ ਸੀ। ਉਹਨੂੰ ਕਹਿੰਦਾ ਵੀ ਪੈਸੇ ਲੈ ਲਓ, ਇਹਨੇ ਇੱਥੇ ਕਿਸੇ ਨੇ ਕੁਛ ਨਹੀਂ ਪੁੱਛਣਾ, ਕੁਛ ਨਹੀਂ ਦੇਖਣਾ, ਕਿਸੇ ਨੇ ਨਹੀਂ ਆਉਣਾ, ਤੁਸੀਂ ਪੈਲੀਆਂ ਆਪਦੀਆਂ ਬੀਜੀ ਜਾਇਓ। ਐ ਝੱਸੇ ਦੇ ਵਿੱਚ ਲੈ ਕੇ ਜਦੋਂ ਉਸ ਵੀਰ ਨੇ ਹਾਂ ਕਰਤੀ, ਕਿਉਂਕਿ ਬਹੁਤ ਸਾਰੇ ਲੋਕ ਜਦੋਂ ਸਿਆਸੀ ਲੋਕਾਂ ਦੇ ਲੜ ਲੱਗੇ ਹੋਏ ਹੁੰਦੇ ਨੇ, ਉਹਨਾਂ ਨੂੰ ਆਹ ਸੰਘਰਸ਼ੀ ਲੋਕ ਚੰਗੇ ਨਹੀਂ ਲੱਗਦੇ। ਉਹ ਜਦੋਂ ਉਸ ਵੀਰ ਨੇ ਪੈਸੇ ਚੱਕ ਲਏ, ਚੈੱਕ ਚੱਕ ਲਿਆ, ਰਾਤੋਂ ਰਾਤ ਜੇਸੀਬੀਆਂ ਲਿਆ ਕੇ ਉਹਦਾ ਸਾਰੇ ਦਾ ਸਾਰਾ ਬਾਗ ਮੁੱਧਾ ਕਰਤਾ। ਉਹਦੀਆਂ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਟਾਹਲੀਆਂ, ਜਦੋਂ ਤੜਕੇ ਨੂੰ ਉਹ ਖੇਤ ਦੇ ਵਿੱਚ ਗਿਆ, ਉਹਨੂੰ ਦੌਰਾ ਪੈ ਗਿਆ, ਅਟੈਕ ਹੋ ਗਿਆ ਸੀ ਨਾਲ ਦੀ ਨਾਲ। ਜਿਹੜੇ ਅੱਜ ਇਹ ਰੁੱਖ ਲਾਉਣ ਦੀਆਂ ਗੱਲਾਂ ਕਰਦੇ ਨੇ, ਉਸ ਸਮੇਂ ਇਹਨਾਂ ਨੇ ਇਹੋ ਜਿਹੇ ਰੁੱਖ ਪੱਟੇ ਨੇ। ਉਸ ਸਮੇਂ ਸਾਡੀ ਜਥੇਬੰਦੀ ਨੇ ਕੀ ਕਿਹਾ ਸੀ ਵੀ ਤੁਸੀਂ ਇਹ ਜਿਹੜਾ ਮੇਰਾ ਖਿਆਲ ਹੈ ਵੀ ਗਿਆਰਾਂ ਹਜ਼ਾਰ ਏਕੜ ਜ਼ਮੀਨ ਆਉਂਦੀ ਹੈ, ਇਹ ਸਿਰੇ ਤੋਂ ਲੈ ਕੇ ਐਂਡ ਤੱਕ। ਪ੍ਰਧਾਨ ਜੀ ਨੇ ਕਿਹਾ ਸੀ ਵੀ ਸਾਨੂੰ ਗਿਆਰਾਂ ਹਜ਼ਾਰ ਏਕੜ ਇੱਕ ਥਾਵੇਂ ਦੇ ਦਾਨੇ ਆ, ਉੱਥੇ ਤੁਸੀਂ ਉਹਦਾ ਡੈਮ ਬਣਾ ਲਓ ਪਾਣੀ ਜਮ੍ਹਾਂ ਕਰਨ ਵਾਲਾ, ਉੱਥੋਂ ਬਰਸਾਤੀ ਨਹਿਰਾਂ ਕਰ ਦਿਓ, ਸੂਏ ਕਰ ਦਿਓ, ਜਿਹੜੇ ਏਰੀਏ ਦੇ ਵਿੱਚ ਪਾਣੀ ਦੀ ਘਾਟ ਹੈ, ਪਰ ਲੋਕਾਂ ਨੂੰ ਪਾਣੀ ਇਕੱਠਾ ਕਰਕੇ ਮਾਰੋ ਨਾ। ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਸੀ। ਕਹਿੰਦੇ ਵੀ ਇੱਕ ਕਿੱਲਾ ਇੱਧਰੋਂ ਲੈਣਾ, ਇੱਕ ਕਿੱਲਾ ਪਹਿਲੇ ਪਾਸੋਂ ਲੈਣਾ, ਵੀ ਘੱਗਰ ਚੌੜਾ ਕਰਨਾ, ਇਹਦਾ ਜਿਹੜਾ ਪਾਣੀ ਖਿੰਡਦਾ ਖਿੰਡਣੋਂ ਹਟ ਜਾਊਗਾ। ਅਸੀਂ ਫਿਰ ਉਦੋਂ ਰਾਏ ਦਿੱਤੀ, ਸਲਾਹ ਦਿੱਤੀ ਵੀ ਤੁਸੀਂ ਘੱਗਰ ਦਾ ਚੌੜਾ ਕਰ ਲਓਗੇ, ਜਿਹੜੇ ਚੰਦਪੁਰੇ ਵਾਲੇ ਸੈਂਪਲ ਨੇ ਕਿ ਉਹਨਾਂ ਦੀਆਂ ਉਹ ਠੱਲਾਂ ਨੇ ਜਿਹੜੀਆਂ ਉਦੋਂ ਦੀਆਂ ਲਾਈਆਂ ਹੋਈਆਂ, ਜਦੋਂ ਇਹ ਏਰੀਆ ਦੇ ਵਿੱਚ ਕੋਈ ਪਾਣੀ ਦਾ ਸਾਧਨ ਹੈ ਨਹੀਂ ਸੀ, ਉਦੋਂ ਇੱਕ ਫਸਲੀ ਜ਼ਮੀਨ ਸੀ ਇਹ ਵੀ ਰੌ ਚੜ ਜਾਂਦਾ, ਜਦੋਂ ਰੌ ਮੁੜਦਾ ਸੀ ਉਦੋਂ ਫਸਲ ਬੀਜਦੇ ਛੋਲੇ ਸਰਵਾਂ। ਉਦੋਂ ਉਹਨਾਂ ਲੋਕਾਂ ਨੇ ਉੱਥੇ ਸੈਂਪਲਾਂ ਦੇ ਵਿੱਚ ਠੱਲਾਂ ਲਵਾਈਆਂ ਹੋਈਆਂ ਨੇ। ਠੱਲਾਂ ਭਰਾਵੋ ਜਾ ਕੇ ਦੇਖ ਲਓ ਚਾਹੇ, ਉਹ ਠੱਲਾਂ ਨੇ ਪਾਣੀ ਓਨਾ ਟਪਾਉਣਾ ਹੈ ਪੰਦਰਾਂ ਸੌ ਕਿਊਸਕ। ਇੱਥੋਂ ਬੰਨ ਕੇ ਲੈ ਜਾਂਗੇ, ਜਦੋਂ ਉਹ ਠੱਲਾਂ ਓਨਾ ਹੀ ਪਾਣੀ ਲੰਘਾਉਣਗੀਆਂ, ਫਿਰ ਭਲਾ ਉਹਦਾ ਚੌੜਾ ਕਰੇ ਦਾ ਕੀ ਫਾਇਦਾ ਹੋਇਆ? ਜਿਹੜਾ ਇਹਨਾਂ ਨੇ ਬੰਨ ਲਾਇਆ ਸੀ, ਉਸ ਬੰਨ ਦੇ ਕਾਰਨ ਪਾਪੜਿਆਂ ਦੇ ਵਿੱਚ ਪਾਣੀ ਆਇਆ ਨਹੀਂ, ਸਵਾਲ ਇਹ ਪੈਦਾ ਨਹੀਂ ਸੀ। ਦੋ ਹਜ਼ਾਰ ਤੇਈ ਦੇ ਵਿੱਚ ਪਾਪੜਾ ਬੱਲਰਿਆਂ ਦੇ ਵਿੱਚ ਦੀ ਕੜੈਲ ਕੜੂਲ ਡਬੋਏ ਨੇ। ਜੇ ਸ਼ਾਇਦ ਇਸ ਪਾਣੀ ਦਾ ਗਾਹਾਂ ਨੂੰ ਰਾਹ ਹੋ ਜਾਂਦਾ, ਡਰੇਨ 'ਚ ਡਿੱਗ ਜਾਂਦਾ, ਤਾਂ ਹੋਰ ਪਿੰਡਾਂ ਨੂੰ ਤਬਾਹ ਕਰਨਾ ਸੀ, ਸਾਡੇ ਪਿੰਡਾਂ ਨੂੰ ਵੀ। ਅੱਜ ਇਹਨਾਂ ਨੂੰ ਕੀ ਹੇਜ ਹੋ ਗਿਆ ਵੀ ਅਸੀਂ ਉਰੇ ਬੂਟੇ ਲਾਉਣੇ ਨੇ? ਬੂਟੇ ਬਾਟੇ ਭਰਾਵੋ ਇਹਨਾਂ ਨੇ ਕੁਝ ਨਹੀਂ ਲਾਉਣਾ, ਇਹਨਾਂ ਨੇ ਕਬਜ਼ਾ ਕਰਾਉਣਾ ਹੈ। ਜਿਹੜੀਆਂ ਜ਼ਮੀਨਾਂ ਕੁਝ ਲੋਕ ਆਪ ਬੀਜ ਰਹੇ ਸੀ, ਉਹਨਾਂ ਤੋਂ ਜ਼ਮੀਨਾਂ ਖੋਹ ਕੇ ਕਿਸੇ ਬਾਣੀਏ ਨੂੰ ਦੇਣੀਆਂ ਨੇ। ਬਾਣੀਏ ਨੂੰ, ਬਾਣੀਏ ਦਾ ਮਤਲਬ ਇਹ ਨਹੀਂ ਹੈਗਾ ਵੀ ਬਾਣੀਆ ਕੋਈ ਇੱਕ ਜਾਤ ਹੁੰਦੀ ਹੈ। ਬਾਣੀਆ ਹੁੰਦਾ ਭਰਾਵੋ ਉਹ ਜਿਹਨੇ ਕੋਈ ਵਣਜ ਕਰਨਾ ਹੁੰਦਾ ਹੈ। ਕਿਸੇ ਵਪਾਰੀ ਨੂੰ, ਕਿਸੇ ਅਡਾਨੀਆਂ ਅੰਬਾਨੀਆਂ ਨੂੰ ਦੇਣੀ ਹੈ ਇਹ ਜ਼ਮੀਨ, ਕਿਉਂਕਿ ਇਹਨਾਂ ਨੇ ਐਕਵਾਇਰ ਹੋਰ ਕਰਨੀ ਹੈ ਲਵੇ। ਇੱਥੇ ਸਾਰੀਆਂ ਸਹੂਲਤਾਂ ਨੇ, ਉਹਨਾਂ ਨੇ ਆਈਆਂ ਜਿਹੀਆਂ ਫੈਕਟਰੀਆਂ ਲਾਉਣੀਆਂ ਨੇ ਇੱਥੇ, ਜਿਹੜੀਆਂ ਫੈਕਟਰੀਆਂ ਗੰਦਾ ਪਾਣੀ ਕਰਦੀਆਂ ਨੇ। ਗੰਦੇ ਪਾਣੀ ਦਾ ਨਿਕਾਸ ਹੈਗਾ ਇਹ ਘੱਗਰ। ਇੱਥੇ ਸ਼ਰਾਬੀ ਤੇਜ਼ਾਬੀ ਫੈਕਟਰੀਆਂ ਲਾਉਣੀਆਂ ਨੇ, ਕੋਈ ਬੂਟੇ ਬਾਟੇ ਨਹੀਂ ਲਾਉਣੇ ਇਹਨਾਂ ਨੇ। ਇੱਥੋਂ ਦਾ ਜਿਹੜਾ ਐਮਐਲਏ ਉਹਦੀ ਪੂਰੀ ਸਾਂਝਗਿਰੀ ਇਹਦੇ ਵਿੱਚ। ਇੱਥੇ ਤਾਂ ਉਹ ਬੂਟੇ ਲਾ ਰਿਹਾ ਹੈ। ਸਾਡੇ ਪਿੰਡਾਂ ਦੇ ਲਵੋਂ ਦੀ ਦੋ ਟ੍ਰੇਨਾਂ ਜਾਂਦੀਆਂ ਨੇ, ਉਹਨਾਂ ਦੀ ਸਫਾਈ ਵਾਸਤੇ ਇੱਕ ਦਿਨ ਉੱਥੇ ਮਸ਼ੀਨ ਜੀ ਭੇਜਤੀ ਵੀ ਸਫਾਈ ਕਰਾਂਗੇ ਸਾਰੀ। ਮੇਰੇ ਘਰੇ ਕਿੱਲਾ ਡੂਢ ਕਿੱਲੇ ਦੀ ਉਹ ਉਹ ਬੂਟੀਆਂ ਜਿਹੀਆਂ ਕੱਢ ਕੇ ਭੱਜ ਗਏ। ਉਹਦਾ ਭਰਾਵੋ ਪੈਸਾ ਮੇਰੇ ਖਿਆਲ ਨਾਲ ਸਫਾਈ ਦਾ ਪਾਤਾ।
ਪਰ ਜਿੱਦੇ ਡਰੇਨ ਦੇ ਵਿੱਚ ਪੂਰਾ ਪਾਣੀ ਆ ਗਿਆ, ਸਾਡੇ ਪਿੰਡ ਦਾ ਘੱਟੋ ਘੱਟ ਚਾਰ ਸੌ ਸਾਢੇ ਚਾਰ ਸੌ ਏਕੜ ਪਹਿਲੇ ਝੂਟੇ ਦੇ ਵਿੱਚ ਜੀਰੀ ਜਾਊਗੀ। ਇਹ ਬਹੁਤ ਰਾਸ਼ਟਰੀ ਕੰਪਨੀਆਂ ਦੇ ਦੱਲੇ ਬਣ ਗਏ, ਪਰ ਜਿਹੜੇ ਆ ਬੈਠੇ ਨੇ ਅਫਸਰ, ਇਹਨਾਂ ਦੀਆਂ ਵੀ ਅੱਖਾਂ ਮੀਚ ਗਈਆਂ ਜਮਾ ਭਰਾਵੋ। ਜੇ ਪੁੱਛਦੇ ਆ ਤਾਂ ਕਹਿੰਦੇ ਨੇ ਕੀ ਕਰੀਏ, ਸਰਕਾਰ ਨਹੀਂ ਕੰਮ ਕਰਨ ਦਿੰਦੀ। ਸਰਕਾਰ ਤਾਂ ਭਰਾਵੋ ਪੰਜ ਸਾਲਾਂ ਵਾਸਤੇ ਹੈ, ਸੋਨੂੰ ਤਾਂ ਲੋਕਾਂ ਨੇ ਰੁਤਬਾ ਦਿੱਤਾ ਹੈ, ਤੁਸੀਂ ਤਾਂ ਅਠਵੰਜਾ ਸਾਲ ਤੱਕ ਸਰਕਾਰ ਚਲਾਉਣੀ ਹੈ, ਪੱਕੀ ਸਰਕਾਰ ਤਾਂ ਤੁਹਾਡੀ ਹੈ। ਜਿਹੜੇ ਇਹੋ ਜਿਹੇ ਨਜਾਇਜ਼ ਕੰਮ ਕਰਦੇ ਨੇ, ਗਲਤ ਕੰਮ ਕਰਦੇ ਨੇ।